ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ mix veg paratha, ਬਿਲਕੁਲ ਹੈਲਦੀ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ। ਮੂਲੀ ਦੇ, ਆਲੂ ਦੇ ਤੇ ਗੋਭੀ ਦੇ ਪਰਾਂਠੇ ਤਾਂ ਤੁਸੀਂ ਬਹੁਤ ਵਾਰ ਖਾਧੇ ਹੋਣਗੇ, ਪਰ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ mix veg paratha ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਤੇ ਇੱਕਦਮ ਹੈਲਦੀ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। Mix veg paratha ਬਣਾਉਣ ਲਈ ਮੈਂ ਇੱਥੇ ਗਾਜਰ ਲਈ ਆ, ਇਹਨੂੰ ਬਰੀਕ ਚੌਪ ਕਰ ਲਿਆ, ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। 3 ਤੋਂ 4 ਛੋਟੇ ਫੁੱਲ ਅਸੀਂ ਫੁੱਲ ਗੋਭੀ ਦੇ ਲਏ ਸੀ, ਇਹਨਾਂ ਨੂੰ ਵੀ ਬਰੀਕ ਚੌਪ ਕਰ ਲਿਆ ਸੀਗਾ ਤੇ ਇੱਕ ਸ਼ਿਮਲਾ ਮਿਰਚ ਨੂੰ ਬਰੀਕ ਕਟਿੰਗ ਕਰਕੇ ਲਿਆ ਆ। ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਇਹਦੇ ਵਿੱਚ ਐਡ ਕਰ ਸਕਦੇ ਹੋ, ਜਿਵੇਂ ਕਿ ਬੀਨਸ ਹੋਈ, ਬੀਟਰੂਟ ਹੋਈ ਜਾਂ ਫਿਰ ਪੱਤਾ ਗੋਭੀ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹਨਾਂ ਸਾਰੀ ਸਬਜ਼ੀਆਂ ਨੂੰ ਅਸੀਂ ਇੱਕ ਬਾਉਲ ਵਿੱਚ ਟਰਾਂਸਫਰ ਕਰ ਲਾਂਗੇ, ਕਿਉਂਕਿ ਇਹਨਾਂ ਸਬਜ਼ੀਆਂ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਆ। ਜੇ ਤੁਸੀਂ ਇੱਦਾਂ ਹੀ ਯੂਜ਼ ਕਰੋਗੇ ਤਾਂ ਤੁਹਾਡਾ ਪਰਾਂਠੇ ਬਣਾਉਣ ਵਿੱਚ ਥੋੜ੍ਹੀ ਜਿਹੀ ਦਿੱਕਤ ਆਊਗੀ। ਪਹਿਲਾਂ ਸਾਰੀ ਸਬਜ਼ੀਆਂ ਨੂੰ ਅਸੀਂ ਇੱਕ ਬਾਉਲ ਵਿੱਚ ਪਾ ਲਵਾਂਗੇ, ਇਕੱਠੀਆਂ ਕਰ ਲਵਾਂਗੇ। ਤੁਸੀਂ ਸ਼ਿਮਲਾ ਮਿਰਚ ਨੂੰ ਹੋਰ ਵੀ ਬਰੀਕ ਕਟਿੰਗ ਕਰਕੇ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਇੱਕ ਬਾਉਲ ਵਿੱਚ ਪਾ ਲਿਆ ਹੈ। ਅੱਧਾ ਚਮਚ ਇਹਦੇ ਵਿੱਚ ਨਮਕ ਦਾ ਪਾਵਾਂਗੇ। ਨਮਕ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਸਾਰੀ ਸਬਜ਼ੀਆਂ ਵਿੱਚ। ਇਹਨਾਂ ਨੂੰ ਅਸੀਂ 5 ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੇ ਤਾਂ ਕਿ ਜਿਹੜਾ ਇਹਨਾਂ ਵਿੱਚ ਐਕਸਟਰਾ ਪਾਣੀ ਹੁੰਦਾ ਆ ਉਹ ਸਾਰਾ ਇਹਨਾਂ ਦਾ ਬਾਹਰ ਨਿਕਲ ਜੂਗਾ। ਬਿਲਕੁਲ ਹੈਲਦੀ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਇਹ ਵਾਲਾ ਪਰਾਂਠਾ, ਕਿਉਂਕਿ ਬੱਚੇ ਕਈ ਵਾਰ ਜਿਹੜੇ ਆ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਸਬਜ਼ੀਆਂ ਦਾ ਪਰਾਂਠਾ ਬਣਾ ਕੇ ਦੇ ਸਕਦੇ ਹੋ। 5 ਮਿੰਟ ਬਾਅਦ ਅਸੀਂ ਕਿਸੇ ਕਿਚਨ ਟਾਵਲ ਦੇ ਉੱਪਰ ਆਪਣੀ ਸਬਜ਼ੀਆਂ ਨੂੰ ਸਾਰੀਆਂ ਨੂੰ ਰੱਖ ਲਾਂਗੇ। ਹੇਠ ਇੱਕ ਛਾਲਣੀ ਰੱਖ ਕੇ ਉੱਪਰ ਅਸੀਂ ਸਾਰੀ ਸਬਜ਼ੀਆਂ ਨੂੰ ਰੱਖ ਲੈਣਾ ਆ। ਇਹਨਾਂ ਦਾ ਅਸੀਂ ਚੰਗੀ ਤਰ੍ਹਾਂ ਪਾਣੀ ਨਿਚੋੜ ਲਵਾਂਗੇ, ਕਿਉਂਕਿ ਜਿਹੜਾ ਐਕਸਟਰਾ ਪਾਣੀ ਸਬਜ਼ੀਆਂ ਵਿੱਚ ਹੁੰਦਾ ਆ ਉਹ ਸਾਰਾ ਬਾਹਰ ਨਿਕਲ ਜੂਗਾ। ਸਾਨੂੰ ਪਰਾਂਠੇ ਬਣਾਉਣ ਵਿੱਚ ਬਿਲਕੁਲ ਵੀ ਕੋਈ ਦਿੱਕਤ ਨਹੀਂ ਆਊਗੀ ਜੇ ਇਹਦਾ ਦਾ ਪਾਣੀ ਸਾਰਾ ਕੱਢਿਆ ਵਾ ਹੋਊਗਾ। ਇਸ ਤਰੀਕੇ ਨਾਲ ਤੁਸੀਂ ਨਿਚੋੜ ਲੈਣਾ, ਚੰਗੀ ਤਰ੍ਹਾਂ ਦਬਾ ਦਬਾ ਕੇ ਨਿਚੋੜਨਾ ਹੈ ਅਸੀਂ ਪਾਣੀ ਨੂੰ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਨਿਕਲਿਆ ਆ। ਇਸ ਪਾਣੀ ਨੂੰ ਤੁਸੀਂ ਸਬਜ਼ੀ ਦੀ ਗ੍ਰੇਵੀ ਵਿੱਚ ਯੂਜ਼ ਕਰ ਸਕਦੇ ਹੋ, ਕਿਉਂਕਿ ਅਸੀਂ ਸਬਜ਼ੀਆਂ ਨੂੰ ਧੋ ਕੇ ਲਿਆ ਹੋਇਆ ਸੀਗਾ, ਬਿਲਕੁਲ ਸਾਫ਼ ਪਾਣੀ ਹੁੰਦਾ ਇਹ। ਇਹਦੇ ਵਿੱਚ ਪਾਵਾਂਗੇ ਅਸੀਂ ਆਲੂ। ਆਲੂ ਤੁਸੀਂ ਬੋਇਲ ਕਰਕੇ ਠੰਡੇ ਕਰਕੇ ਚੰਗੀ ਤਰ੍ਹਾਂ ਲੈਣੇ ਆ। ਇਹਨਾਂ ਨੂੰ ਤੁਸੀਂ ਮੈਸ਼ ਕਰ ਲੈਣਾ ਆ ਜਾਂ ਫਿਰ ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਹੋਣੀ ਚਾਹੀਦੀ। ਆਲੂਆਂ ਨੂੰ ਚੰਗੀ ਤਰ੍ਹਾਂ ਠੰਡੇ ਕਰਕੇ ਹੀ ਲੈਣਾ ਆ। ਤੁਸੀਂ ਆਲੂਆਂ ਦੀ ਮਾਤਰਾ ਘੱਟ ਵੀ ਕਰ ਸਕਦੇ ਹੋ, ਪਰ ਅਸੀਂ ਜ਼ਿਆਦਾ ਮਾਤਰਾ ਵਿੱਚ ਪਰਾਂਠੇ ਬਣਾਉਣੇ ਆ, ਇਸ ਕਰਕੇ ਮੈਂ ਜ਼ਿਆਦਾ ਆਲੂ ਲਿੱਤੇ ਆ। ਇੱਕ ਪਿਆਜ਼ ਬਰੀਕ ਕਟਿੰਗ ਕਰਕੇ ਪਾਵਾਂਗੇ ਇਹਦੇ ਵਿੱਚ। 4 ਤੋਂ 5 ਹਰੀਆਂ ਮਿਰਚਾਂ ਨੂੰ ਬਰੀਕ ਕਟਿੰਗ ਕਰਕੇ ਪਾਣੇ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੈ ਜਿਹੜੀ ਹਰੀ ਮਿਰਚ ਪਾ ਸਕਦੇ ਹੋ। ਅਤੇ ਜਿਹੜੀ ਸਬਜ਼ੀਆਂ ਵਿੱਚ ਅਸੀਂ ਪਾਣੀ ਨਿਚੋੜ ਕੇ ਰੱਖਿਆ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ ਅਤੇ ਥੋੜ੍ਹੇ ਮਸਾਲੇ ਐਡ ਕਰਾਂਗੇ ਇਹਨਾਂ ਦੇ ਵਿੱਚ ਅਸੀਂ। ਇਹਦੇ ਵਿੱਚ ਪਾਵਾਂਗੇ 1 ਚਮਚ ਦਰਦਰਾ ਜਿਹਾ ਕੁੱਟਿਆ ਹੋਇਆ ਧਨੀਆ। ਇਹ ਧਨੀਏ ਦੇ ਬੀਜ ਲਏ ਸੀ, ਥੋੜ੍ਹੇ ਦਰਦਰੇ ਜਿਹੇ ਕੁੱਟ ਕੇ ਲਏ ਆ। ਅੱਧਾ ਚਮਚ ਪਾਵਾਂਗੇ ਅਨਾਰਦਾਨਾ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਪਰਾਂਠਿਆਂ ਵਿੱਚ। ਅਤੇ ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਦਾ।
ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਇਹਦੇ ਵਿੱਚ ਗਰਮ ਮਸਾਲਾ ਪਾਊਡਰ ਪਾਵਾਂਗੇ ਅਤੇ ਥੋੜ੍ਹੇ ਜਿਹੀ ਇਹਦੇ ਵਿੱਚ ਪਾਵਾਂਗੇ ਅਸੀਂ ਕਸ਼ਮੀਰੀ ਲਾਲ ਮਿਰਚ। ਮਿਰਚ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ, ਟੇਸਟ ਦੇ ਅਕੋਰਡਿੰਗ। ਇਹਦੇ ਵਿੱਚ ਅਸੀਂ ਨਮਕ ਐਡ ਕਰ ਦਾਂਗੇ ਅਤੇ ਅੱਧਾ ਚਮਚ ਅਮਚੂਰ ਪਾਊਡਰ ਦਾ ਪਾਵਾਂਗੇ। ਅਮਚੂਰ ਪਾਊਡਰ ਪਾਉਣ ਨਾਲ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਪਰਾਂਠਿਆਂ ਦਾ। ਜੇ ਅਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਚਾਟ ਮਸਾਲਾ ਵੀ ਪਾ ਸਕਦੇ ਹੋ ਅਤੇ ਹਰਾ ਕੱਟ ਕੇ ਧਨੀਆ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਾਂਗੇ, ਕਿਉਂਕਿ ਚਮਚ ਨਾਲ ਚੰਗੀ ਤਰ੍ਹਾਂ ਸਾਡਾ ਸਟਫਿੰਗ ਜਿਹੜੀ ਹੈ ਉਹ ਮਿਕਸ ਨਹੀਂ ਹੋਊਗੀ। ਇਸ ਕਰਕੇ ਚੰਗੀ ਤਰ੍ਹਾਂ ਅਸੀਂ ਹੱਥਾਂ ਨੂੰ ਸਾਫ਼ ਕਰਕੇ ਸਾਰੇ ਚੀਜ਼ਾਂ ਨੂੰ ਅਸੀਂ ਮਿਕਸ ਕਰ ਲੈਣਾ ਆ। ਇਸ ਤਰੀਕੇ ਨਾਲ ਤੁਸੀਂ ਪਰਾਂਠੇ ਬਣਾ ਕੇ ਦੇਖਿਓ ਇੱਕ ਵਾਰ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਕਿਉਂਕਿ ਕਈ ਵਾਰ ਬੱਚੇ ਜਿਹੜੀ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਪਰਾਂਠੇ ਬਣਾ ਕੇ ਦੇ ਸਕਦੇ ਹੋ। ਮੈਂ ਕਣਕ ਦਾ ਆਟਾ ਦੇਖੋ ਪਹਿਲਾਂ ਗੁੰਨ ਕੇ ਰੱਖਿਆ ਹੋਇਆ ਆ। ਇਹਨੂੰ ਜ਼ਿਆਦਾ ਹਾਰਡ ਨਹੀਂ ਗੁੰਨਣਾ, ਅਸੀਂ ਬਿਲਕੁਲ ਸੋਫਟ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਕੁਝ ਐਡ ਨਹੀਂ ਕੀਤਾ, ਨਾ ਨਮਕ ਅਤੇ ਕੋਈ ਅਜਵਾਇਣ ਵਗੈਰਾ ਐਡ ਨਹੀਂ ਕੀਤੀ। ਸਿੰਪਲ ਆਟਾ ਗੁੰਨ ਕੇ ਅਸੀਂ ਤਿਆਰ ਕੀਤਾ ਸੀਗਾ। ਅਤੇ ਅਸੀਂ ਪਹਿਲਾਂ ਦੋ ਤਰੀਕੇ ਦੇ ਤੁਹਾਨੂੰ ਪਰੌਂਠੇ ਬਣਾ ਕੇ ਦੱਸਾਂਗੇ। ਪਹਿਲਾਂ ਅਸੀਂ ਦੋ ਲੇਅਰਾਂ ਵਾਲੇ ਦੱਸਾਂਗੇ। ਇਹਦੇ ਲਈ ਅਸੀਂ ਦੋ ਛੋਟੇ ਆਕਾਰ ਦੇ ਪੇੜੇ ਬਣਾ ਕੇ ਤਿਆਰ ਕਰ ਲੈਣੇ ਨੇ। ਪੇੜਿਆਂ ਦੀ ਅਸੀਂ ਲੋਈਆਂ ਬਣਾ ਲਾਂਗੇ। ਦੋ ਤਰੀਕੇ ਨਾਲ ਤੁਸੀਂ ਜਿਹੜੀ ਪਰਾਂਠਿਆਂ ਵਿੱਚ ਸਟਫਿੰਗ ਕਰ ਸਕਦੇ ਹੋ। ਜੇ ਤੁਹਾਡੀ ਸਟਫਿੰਗ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਊਗਾ ਤਾਂ ਤੁਹਾਡੇ ਪਰਾਂਠੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਦੋਨੋਂ ਪੇੜਿਆਂ ਦੀ ਅਸੀਂ ਜੋ ਛੋਟੇ ਆਕਾਰ ਦੇ ਹੀ ਲੈਣੇ ਆ, ਵੱਡੇ ਆਕਾਰ ਦੇ ਨਹੀਂ ਲੈਣੇ ਹੈਗੇ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਬੇਲ ਲਵਾਂਗੇ, ਬੇਲ ਕੇ ਇਹਦੀ ਲੋਈ ਨੂੰ ਬੜੀ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਹੈਲਦੀ ਅਤੇ ਟੇਸਟੀ ਬਣ ਕੇ ਤਿਆਰ ਹੁੰਦੇ ਆ ਇਹ ਵਾਲੇ ਪਰਾਂਠੇ। ਦੋਨੋਂ ਲੋਈਆਂ ਦੀ ਅਸੀਂ ਥੋੜ੍ਹੇ ਥੋੜ੍ਹੇ ਇਹਨਾਂ ਨੂੰ ਵਧਾ ਲਵਾਂਗੇ। ਜੇ ਆਟਾ ਗੁੰਨਦੇ ਹੋਏ ਥੋੜ੍ਹੀ ਜਿਹੀ ਅਜਵਾਇਣ ਪਾਉਣਾ ਚਾਹੁੰਦੇ ਹੋ ਤਾਂ ਅਜਵਾਇਣ ਵੀ ਪਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਸਟਫਿੰਗ ਪਾਵਾਂਗੇ। ਸਟਫਿੰਗ ਚੰਗੀ ਤਰ੍ਹਾਂ ਭਰ ਭਰ ਕੇ ਪਾਣੀ ਹੈ, ਕਿਉਂਕਿ ਭਰ ਕੇ ਪਾਈ ਹੋਈ ਸਟਫਿੰਗ ਹੈ ਵਧੀਆ ਬਣਦੀ ਹੈ, ਪਰਾਂਠੇ ਜਿਹੜੇ ਬਹੁਤ ਟੇਸਟੀ ਲੱਗਦੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਚਾਰੇ ਪਾਸੇ ਫੈਲਾ ਲਾਂਗੇ ਸਟਫਿੰਗ ਨੂੰ। ਕਦੇ ਵੀ ਅਸੀਂ ਨੂਣ ਮਿਰਚ ਪਾਉਣਾ ਤਾਂ ਠੰਡੇ ਆਲੂ ਕਰਕੇ ਹੀ ਪਾਉਣੇ ਆ। ਜੇ ਤੁਸੀਂ ਗਰਮ ਆਲੂਆਂ ਵਿੱਚ ਨਮਕ ਮਿਰਚ ਰਲਾਉਂਗੇ ਤਾਂ ਉਹ ਉਹਨਾਂ ਦੇ ਜਿਹੜਾ ਸਟਫਿੰਗ ਹੈ ਸਾਡੀ ਥੋੜ੍ਹੀ ਜਿਹੀ ਢਿੱਲੀ ਹੋ ਜਾਂਦੀ ਹੈ। ਇਸ ਕਰਕੇ ਠੰਡੇ ਆਲੂ ਕਰਕੇ ਉਹਨਾਂ ਵਿੱਚ ਤਾਂ ਸਟਫਿੰਗ ਨਮਕ ਮਿਰਚ ਅਸੀਂ ਪਾਵਾਂਗੇ। ਦੂਜੀ ਲੋਈ ਨਾਲ ਇਹਨੂੰ ਚੰਗੀ ਤਰ੍ਹਾਂ ਉੱਪਰ ਰੱਖ ਕੇ ਪ੍ਰੈਸ ਕਰ ਲਾਂਗੇ। ਤੁਸੀਂ ਇੱਕ ਤਰੀਕਾ ਇਹ ਹੈ, ਤੁਸੀਂ ਇਸ ਤਰੀਕੇ ਨਾਲ ਵੀ ਪਰੌਂਠੇ ਬਣਾ ਸਕਦੇ ਹੋ। ਇਹਨੂੰ ਥੋੜ੍ਹਾ ਜਿਹਾ ਵੇਲਣੇ ਨਾਲ ਅਸੀਂ ਹੋਰ ਵਧਾ ਲਾਂਗੇ। ਜਿੰਨੇ ਕੁ ਸਾਈਜ਼ ਦੇ ਤੁਸੀਂ ਪਰੌਂਠਾ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਇਹਨੂੰ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਪਰੌਂਠਾ ਬਣ ਕੇ ਤਿਆਰ ਹੋਇਆ ਸਾਡਾ। ਇਹਨੂੰ ਥੋੜ੍ਹਾ ਥੋੜ੍ਹਾ ਹੱਥਾਂ ਨਾਲ ਵੀ ਵਧਾ ਲਵਾਂਗੇ ਅਸੀਂ। ਤਵੇ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਆ। ਗਰਮ ਤਵੇ 'ਤੇ ਅਸੀਂ ਆਪਣੇ ਪਰਾਂਠੇ ਨੂੰ ਪਾ ਲਵਾਂਗੇ। ਦੋਨੋਂ ਪਾਸੇ ਤੋਂ ਇਹਨੂੰ ਅਸੀਂ ਚੰਗੀ ਤਰ੍ਹਾਂ ਸੇਕ ਲੈਣਾ ਆ।
ਚੰਗੀ ਤਰ੍ਹਾਂ ਇਸ ਨੂੰ ਅਸੀਂ ਦੋਨੋਂ ਪਾਸੇ ਤੋਂ ਘਿਓ ਲਗਾ ਕੇ ਸੇਕ ਲਾਂਗੇ। ਬਹੁਤ ਹੀ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਪਰਾਂਠੇ ਖਾਓਗੇ ਤਾਂ। ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਣਗੇ, ਕਿਉਂਕਿ ਚਟਪਟੇ ਪਰਾਂਠੇ ਬਣ ਕੇ ਤਿਆਰ ਹੁੰਦੇ ਆ ਇਹ। ਦੋਨੋਂ ਪਾਸੇ ਤੋਂ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਪ੍ਰੈਸ ਕਰਕੇ ਸੇਕ ਲੈਣਾ ਆ। ਤੁਸੀਂ ਦੇਖ ਸਕਦੇ ਹੋ ਸਾਡਾ ਪਰਾਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਤੁਸੀਂ ਲੇਅਰ ਵੀ ਖੋਲ੍ਹ ਕੇ ਦੇਖ ਸਕਦੇ ਹੋ ਇਹਦੀ, ਕਿੰਨੀ ਵਧੀਆ ਸਾਡੀ ਸਟਫਿੰਗ ਬਣੀ ਇਹਦੇ ਵਿੱਚ ਪਾਈ ਸੀਗੀ। ਟੇਸਟੀ ਵੀ ਲੱਗਦੀ ਹੈ, ਦੇਖਣ ਨੂੰ ਵੀ ਵਧੀਆ ਲੱਗਦੀ ਹੈ ਅਤੇ ਟੇਸਟੀ ਵੀ ਲੱਗਦੀ ਹੈ। ਅਤੇ ਦੂਜੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਕਿ ਤੁਸੀਂ ਦੂਜੇ ਤਰੀਕੇ ਨਾਲ ਕਿਵੇਂ ਪਰਾਂਠੇ ਬਣਾ ਸਕੇ ਤਿਆਰ ਕਰ ਸਕਦੇ ਹੋ। ਅਸੀਂ ਇੱਕ ਵੱਡੇ ਆਕਾਰ ਦਾ ਪੇੜਾ ਲੈ ਲਾਂਗੇ। ਜਦੋਂ ਅਸੀਂ ਦੋ ਲੋਈਆਂ ਵਿੱਚ ਅਸੀਂ ਸਟਫਿੰਗ ਕਰਨੀ ਹੈ ਤਾਂ ਛੋਟੇ ਆਕਾਰ ਦੇ ਲੈਣੇ ਆ ਪੇੜੇ, ਅਤੇ ਜਦੋਂ ਅਸੀਂ ਇੱਕ ਲੋਈ ਵਿੱਚ ਸਟਫਿੰਗ ਕਰਨੀ ਆ ਤਾਂ ਥੋੜ੍ਹੇ ਵੱਡੇ ਸਾਈਜ਼ ਦਾ ਪੇੜਾ ਲੈ ਲੈਣਾ ਆ। ਚੰਗੀ ਤਰ੍ਹਾਂ ਸਟਫਿੰਗ ਅਸੀਂ ਭਰ ਕੇ ਪਾਣੀ ਹੈ, ਇਹਨੂੰ ਚਾਰੋਂ ਤਰਫ ਤੋਂ ਅਸੀਂ ਬੰਦ ਕਰ ਲੈਣਾ ਆ, ਕਿਉਂਕਿ ਕਈਆਂ ਨੂੰ ਇੱਕ ਪੇੜੇ ਵਿੱਚ ਜਿਹੜੀ ਸਟਫਿੰਗ ਭਰਨ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ, ਤਾਂ ਤੁਸੀਂ ਦੋ ਲੋਈਆਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਡਾ ਜੇ ਆਟਾ ਬਿਲਕੁਲ ਸਹੀ ਤਰੀਕੇ ਨਾਲ ਗੁੰਨਿਆ ਵਾ ਹੋਊਗਾ, ਤੁਹਾਡੇ ਪਰੌਂਠੇ ਜਿਹੜੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਆਟਾ ਜਿਹੜਾ ਹਮੇਸ਼ਾ ਕਦੇ ਵੀ ਹਾਰਡ ਨਹੀਂ ਹੋਣਾ ਚਾਹੀਦਾ ਜਦੋਂ ਅਸੀਂ ਇਹਨਾਂ ਵਿੱਚ ਸਟਫਿੰਗ ਕਰਨੀ ਆ। ਕਿਸੇ ਵੀ ਤਰ੍ਹਾਂ ਦੀ ਸਟਫਿੰਗ ਕਰਨੀ ਹੋਵੇ, ਤੁਸੀਂ ਆਟਾ ਜਿਹੜਾ ਗੁੰਨ ਕੇ ਬਿਲਕੁਲ ਸੌਫਟ ਤਿਆਰ ਕਰਨਾ ਆ। ਚੰਗੀ ਤਰ੍ਹਾਂ ਇਹਨੂੰ ਵੇਲ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਡੀ ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲੂਗੀ, ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਹੈਗਾ ਸਟਫਿੰਗ ਵਿੱਚ ਬਿਲਕੁਲ ਵੀ ਸਾਡੀ ਵਿੱਚ, ਅਤੇ ਆਟਾ ਵੀ ਅਸੀਂ ਬਿਲਕੁਲ ਸੌਫਟ ਗੁੰਨ ਕੇ ਤਿਆਰ ਕੀਤਾ ਹੋਇਆ ਆ। ਇਸ ਤਰੀਕੇ ਨਾਲ ਅਸੀਂ ਸਾਰਿਆਂ ਨੂੰ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਲਾਂਗੇ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਘਰੇ ਬਣਾ ਕੇ ਜ਼ਰੂਰ ਖਾਇਓ। ਬਹੁਤ ਹੀ ਜ਼ਿਆਦਾ ਟੇਸਟੀ ਅਤੇ ਹੈਲਦੀ ਬਣ ਕੇ ਤਿਆਰ ਹੋਣਗੇ। ਤੁਸੀਂ ਇਹਦੇ ਵਿੱਚ ਹਰ ਆਪਣੀ ਮਨਪਸੰਦ ਦੀ ਕੋਈ ਵੀ ਸਬਜ਼ੀ ਐਡ ਕਰ ਸਕਦੇ ਹੋ। ਤੁਸੀਂ ਇਹਨਾਂ ਦੇ ਵਿੱਚ ਮਟਰਾਂ ਨੂੰ, ਹਰੇ ਮਟਰਾਂ ਨੂੰ ਬੋਇਲ ਕਰਕੇ ਵੀ ਪਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਨਾ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਜ਼ਰੂਰ ਕਰਿਓ। ਤੁਸੀਂ ਇਹਨੂੰ ਮੱਖਣ ਨਾਲ, ਦਹੀਂ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਅਤੇ ਆਪਣੇ ਘਰੇ ਇੰਜੋਏ ਕਰੋ।